ਕਾਂਡ ਪੰਜਵਾਂ। ਇੱਕ ਅੱਧ ਹਫ਼ਤੇ ਦੇ ਅੰਦਰ ਅੰਦਰ ਹੀ ਉਸਤਾਦਨੀ ਸ਼ਾਗਿਰਦਨੀ ਦੁਆਲੇ ਮਾਵਾਂ ਧੀਆਂ ਵਾਲੇ ਸਨੇਹ ਦੀ ਤਾਰ ਵਲੀ ਗਈ ਤੇ ਇਸੇ ਤਾਰ ਨੇ ਇੱਕ ਦਿਨ ਕ੍ਰਿਸ਼ਨਾ ਨੂੰ ਮਾਤਾ ਜੀ ਦੇ ਘਰ ਵੱਲ, ਜਿਹੜਾ ਸਕੂਲ ਦੀ ਹੀ ਇਮਾਰਤ ਦਾ ਪਿਛਲਾ ਹਿੱਸਾ ਸੀ, ਖਿੱਚ ਖੜ੍ਹਿਆ। ਸ਼ਨਿੱਚਰਵਾਰ ਕਰਕੇ ਛੁੱਟੀ ਸਵਖ਼ਤੇ ਹੋ ਗਈ ਸੀ ਤੇ ਛੁੱਟੀ ਤੋਂ ਬਾਅਦ ਗੱਲਾਂ ਹੀ ਗੱਲਾਂ ਵਿੱਚ ਕ੍ਰਿਸ਼ਨਾ ਉਸ ਦੇ ਨਾਲ ਉਸ ਦੇ ਘਰ ਜਾ ਪਹੁੰਚੀ। ਕਿਤਨੀ ਹੀ ਭਾਵੇਂ ਮਾਤਾ ਜੀ ਨਾਲ ਉਹ ਖੁੱਲ੍ਹ ਗਈ ਹੋਵੇ, ਪਰ ਅਜੇ ਤੀਕ ਕ੍ਰਿਸ਼ਨਾ ਨੇ ਆਪਣੇ ਘਰ-ਬਾਰ ਦੇ ਸਬੰਧ ਵਿੱਚ ਉਸ ਨੂੰ ਕੁਝ ਨਹੀਂ ਸੀ ਦੱਸਿਆ। ਕਦੇ ਕਦਾਈਂ ਜੇ ਮਾਤਾ ਜੀ ਨੇ ਇਸ ਬਾਰੇ ਕੋਈ ਗੱਲ ਛੇੜੀ ਵੀ ਸੀ ਤਾਂ ਕ੍ਰਿਸ਼ਨਾ ਕਿਸੇ ਨਾ ਕਿਸੇ ਪੱਜ ਟਾਲ ਗਈ। ਇਸ ਗੱਲ ਦਾ ਕ੍ਰਿਸ਼ਨਾ ਨੂੰ ਮਾਣ ਸੀ ਕਿ ਸਾਰੀਆਂ ਕੁੜੀਆਂ ਨੂੰ ਛੱਡ ਕੇ ਉਸ ਵੱਲ ਮਾਤਾ ਜੀ ਦਾ ਵਧੇਰੇ ਝੁਕਾਓ ਹੈ ਤੇ ਜਿਹੜਾ ਬੜੀ ਛੇਤੀ-ਛੇਤੀ ਅਪਣੱਤ ਵਿੱਚ ਬਦਲ ਰਿਹਾ ਸੀ। ਪਰ ਇਸ ਦੇ ਨਾਲ ਹੀ ਆਪਣੇ ਘਰੋਗੀ ਛੁੱਟਪਣ ਦਾ ਖ਼ਿਆਲ ਕਰਕੇ ਕਦੀ-ਕਦੀ ਉਹ ਕੁਝ ਗਮਰੁੱਠ ਜਿਹੀ ਹੋ ਜਾਇਆ ਕਰਦੀ ਸੀ। ਕਿੱਥੇ ਏਡੇ ਵੱਡੇ ਸਕੂਲ ਦੀ ਮੁੱਖ ਅਧਿਆਪਕਾ ਤੇ ਕਿੱਥੇ ਇੱਕ ਲੱਕੜਹਾਰੇ ਦੀ ਭੈਣ, ਜਿਸ ਦੇ ਘਰ ਵਿੱਚ ਕਦੀ ਦੋ ਵੇਲੇ ਪੱਕਦਾ ਰਿੱਝਦਾ ਸੀ, ਕਦੀ ਇੱਕ ਵੇਲੇ। ਉਸ ਨੂੰ ਹਰ ਵੇਲੇ ਧੁੜਕੂ ਲੱਗਾ ਰਹਿੰਦਾ ਅਤੇ ਮਾਤਾ ਜੀ ਫੇਰ ਪੁੱਛ ਬਹਿਣ, ਮਤੇ ਹੋਰ ਕਿਤੋਂ ਉਹਨਾਂ ਨੂੰ ਪਤਾ ਲੱਗ ਜਾਏ। ਤੇ ਓਦਣ ਕ੍ਰਿਸ਼ਨਾ ਦੀ ਪਸ਼ੇਮਾਨੀ ਵਿੱਚ ਹੋਰ ਵੀ ਵਾਧਾ ਹੋ ਗਿਆ, ਜਦੋਂ ਸ਼ਨਿੱਚਰਵਾਰ ਉਹ ਮਾਤਾ ਜੀ ਦੇ ਘਰ ਚਲੀ ਗਈ। ਘਰ ਅੰਦਰ ਦਾਖ਼ਲ ਹੁੰਦਿਆਂ ਹੀ ਕ੍ਰਿਸ਼ਨਾ ਨੂੰ ਇੱਕ ਓਪਰੇ ਗੱਭਰੂ ਨਾਲ ਦੋ ਚਾਰ ਹੋਣਾ ਪੈ ਗਿਆ। ਪ੍ਰਬੋਧ। ਇਸੇ ਕ੍ਰਿਸ਼ਨਾ ਦੀਆਂ ਗੱਲਾਂ ਮੈਂ ਤੈਨੂੰ ਦੱਸਦੀ ਹੁੰਦੀ ਸਾਂ। ਕ੍ਰਿਸ਼ਨਾ, ਇਹ ਮੇਰਾ ਲੜਕਾ ਪ੍ਰਬੋਧ ਹੈ। ਕਾਲਜ ਵਿੱਚ ਛੁੱਟੀਆਂ ਹੋ ਜਾਣ ਕਰਕੇ ਮੇਰੇ ਨਾਲ ਹੀ ਚਲਾ ਆਇਆ ਸੀ। ਨਾਲੇ ਮੈਨੂੰ ਆਰਾਮ ਹੋ ਗਿਆ, ਨਾਲੇ ਇਸ ਦੀ ਸੈਰ ਹੋ ਗਈ। ਏਕ ਪੰਥ ਦੋ ਕਾਜ। ਨਮਸਤੇ ਕ੍ਰਿਸ਼ਨਾ ਜੀ। ਨਮਸਤੇ ਜੀ। ਚਾਹ ਆ ਗਈ ਤੇ ਵਰਤਾਰੀ ਦਾ ਕੰਮ ਕ੍ਰਿਸ਼ਨਾ ਦੇ ਜ਼ਿੰਮੇ ਲੱਗਾ। ਸ਼ਾਗਿਰਦਨੀ ਦੇ ਨਾਤੇ ਇਹ ਉਸ ਦਾ ਫ਼ਰਜ਼ ਵੀ ਤਾਂ ਸੀ। ਘਰ ਵਿੱਚ ਭਾਵੇਂ ਕਦੀ ਨਾ ਸਹੀ, ਪਰ ਸਕੂਲ ਦੀ ਇੱਕ ਉੱਘੀ ਵਿਦਿਆਰਥਣ ਹੋਣ ਕਰਕੇ ਉਸ ਨੂੰ ਅਕਸਰ ਚਾਹ ਦੀ ਮੇਜ਼ ਅੱਗੇ ਬੈਠਣ ਦਾ ਮੌਕਾ ਮਿਲਦਾ ਹੀ ਰਹਿੰਦਾ ਸੀ, ਜਿਸ ਕਰਕੇ ਇਸ ਸਲੀਕੇ ਤੋਂ ਉਹ ਅਣਭਿੱਜ ਨਹੀਂ ਸੀ। ਫਿਰ ਇੱਥੇ ਤਾਂ ਕੰਮ ਹੀ ਸਾਦ ਮੁਰਾਦਾ ਸੀ, ਕੋਈ ਕਿਸੇ ਕਿਸਮ ਦਾ ਅਡੰਬਰ ਨਹੀਂ ਸੀ। ਚਾਹ ਦੇ ਨਾਲ ਗੱਲਾਂ ਕੱਥਾਂ ਦਾ ਕਰਮ ਚੱਲਣਾ ਵੀ ਤਾਂ ਸੁਭਾਵਿਕ ਸੀ। ਮਾਤਾ ਜੀ ਨੇ ਭਾਵੇਂ ਇਸ ਦੀ ਲੋੜ ਨਾ ਹੀ ਸਮਝੀ ਹੋਵੇ, ਪਰ ਪ੍ਰਬੋਧ, ਜਿਹੜਾ BSc ਦਾ ਵਿਦਿਆਰਥੀ ਸੀ, ਜਾਂ ਤਾਂ ਸੱਭਿਅਤਾ ਦੇ ਤੌਰ ਤੇ ਤੇ ਜਾਂ ਕ੍ਰਿਸ਼ਨਾ ਵੱਲ ਕੁਝ ਵਧੇਰੇ ਰਚਿਤ ਹੋਣ ਕਰਕੇ ਪੁੱਛ ਹੀ ਬੈਠਾ ਕ੍ਰਿਸ਼ਨਾ ਦੇ ਸਬੰਧ ਵਿੱਚ ਆਪਣੀ ਮਾਂ ਪਾਸੋਂ, ਜਿਸ ਦੇ ਜਵਾਬ ਵਿੱਚ ਉਹ ਇਤਨਾ ਹੀ ਕਹਿ ਸਕੀ, ਮੈਨੂੰ ਤੇ ਕਾਕਾ ਇਸ ਬਾਰੇ ਇਦੂੰ ਵੱਧ ਨਹੀਂ ਪਤਾ ਕਿ ਪੜ੍ਹਾਈ ਦੇ ਲਿਹਾਜ਼ ਨਾਲ ਕੀ ਤੇ ਉੱਚੀ ਸਮਝ ਦੇ ਲਿਹਾਜ਼ ਨਾਲ ਕੀ। ਕ੍ਰਿਸ਼ਨਾ ਆਪਣਾ ਸਾਨੀ ਨਹੀਂ ਰੱਖਦੀ, ਬਾਕੀ ਆਪਣੀ ਬਾਬਤ ਇਹ ਆਪ ਹੀ ਦੱਸ ਦੇਵੇਗੀ।
ਕ੍ਰਿਸ਼ਨਾ ਜਿਵੇਂ ਸਾਰੀ ਸਮੁੱਚੀ ਖੁੱਭ ਗਈ ਕਿਸੇ ਦਲਦਲ ਵਿੱਚ। ਇੱਕ ਪਾਸੇ ਮਾਤਾ ਜੀ ਦੇ ਮੂੰਹੋਂ ਏਡੀ ਭਾਰੀ ਪ੍ਰਸ਼ੰਸਾ, ਦੂਜੇ ਪਾਸੇ ਆਪਣੀ ਬਾਬਤ ਦੱਸਣ ਦੀ ਫਰਮਾਇਸ਼। ਕੋਈ ਵੀ ਬਹਾਨਾ ਜੇ ਕਦੀ ਉਸ ਨੂੰ ਲੱਭ ਸਕਦਾ ਇਸ ਸੰਕੇਤ ਨੂੰ ਟਾਲਣ ਲਈ, ਤਾਂ ਉਹ ਅਵੱਸ਼ ਹੀ ਵਰਤ ਕੇ ਖਲਾਸੀ ਪਾ ਲੈਂਦੀ। ਪਰ ਕਾਫ਼ੀ ਸੋਚਣ ਤੇ ਵੀ ਉਸ ਨੂੰ ਕਿਤੇ ਨਹੁੰ ਅੜਾਉਣ ਨੂੰ ਥਾਂ ਨਾ ਲੱਭਾ। ਅੱਧਾ ਕੁ ਮਿੰਟ ਤਾਂ ਉਹ ਲਿਚ-ਗੜਿੱਚੀਆਂ ਵਿੱਚ ਰਹੀ, ਪਰ ਝੱਟ ਹੀ ਜਿਵੇਂ ਉਸ ਦੇ ਅੰਦਰੋਂ ਕੋਈ ਲਲਕਾਰ ਉੱਠਿਆ, "ਕ੍ਰਿਸ਼ਨਾ!" ਤੇ ਕ੍ਰਿਸ਼ਨਾ ਨੇ ਬਿਨਾਂ ਲੁਕ ਲੁਕਾ, ਬਿਨਾਂ ਸੰਗ ਸੰਗਾ ਤੋਂ ਆਪਣੀ ਬਾਬਤ ਤੇ ਆਪਣੇ ਘਰ-ਬਾਰ ਬਾਬਤ ਸਭ ਕੁਝ ਸੰਖੇਪ ਵਿੱਚ ਦੱਸ ਦਿੱਤਾ। ਦੱਸ ਚੁੱਕਣ ਤੋਂ ਬਾਅਦ ਜਦ ਇਸ ਦਾ ਪ੍ਰਤੀਕਰਮ ਉਸ ਦੇ ਸਾਹਮਣੇ ਆਇਆ ਤਾਂ ਕ੍ਰਿਸ਼ਨਾ ਦੀ ਰਗ-ਰਗ ਵਿੱਚ ਉਤਸ਼ਾਹ ਭਰ ਗਿਆ। "ਵੰਡਰਫੁਲ!" ਪ੍ਰਬੋਧ ਮੁਕਤ ਕੰਠ ਨਾਲ ਉਸ ਦੀ ਪ੍ਰਸ਼ੰਸਾ ਵਿੱਚ ਬੋਲ ਉੱਠਿਆ। "ਪਰ ਮਾਤਾ ਜੀ, ਤੁਸੀਂ ਜਿੰਨਾ ਕੁਝ ਕ੍ਰਿਸ਼ਨਾ ਬਾਰੇ ਮੈਨੂੰ ਸੁਣਾਉਂਦੇ ਰਹੇ ਹੋ, ਮੈਂ ਸਮਝਨਾਂ ਉਹ ਇਸ ਬੀਬੀ ਦੀ ਅਸਲ ਕੀਮਤ ਨਹੀਂ ਸੀ। ਬਾਗ ਵਿੱਚ ਖਿੜੇ ਹੋਏ ਫੁੱਲ ਦੀ ਤਾਰੀਫ਼ ਕਰਨੀ ਹੀ ਪੈਂਦੀ ਹੈ, ਪਰ ਪਥਰੀਲੀ ਚਟਾਨ ਉੱਤੇ ਖਿੜਿਆ ਹੋਇਆ ਫੁੱਲ ਇੱਕ ਕਰਿਸ਼ਮਾ ਮੰਨਿਆ ਜਾਏਗਾ। Most wonderful." ਬਹੁਤ ਡੂੰਘੀ ਦਿਲਚਸਪੀ ਨਾਲ ਸੁਣੀਆਂ ਪ੍ਰਬੋਧ ਨੇ ਕ੍ਰਿਸ਼ਨਾ ਦੀਆਂ ਗੱਲਾਂ। ਕਿਤਨੀ ਖੁੱਲ੍ਹਦਿਲੀ ਨਾਲ ਉਹ ਆਪਣੇ ਘਰ-ਬਾਰ ਦੀ ਨਿੱਘਰਦੀ ਹਾਲਤ ਨੂੰ ਬਿਆਨ ਕਰਦੀ ਚਲੀ ਗਈ ਸੀ। ਉਸ ਦੇ ਥਾਂ ਜੇ ਹੋਰ ਕੋਈ ਕੁੜੀ ਹੁੰਦੀ ਤਾਂ ਸ਼ਾਇਦ 6900 ਪਰਦੇ ਪਾ ਪਾ ਕੇ ਘਰੋਗੀ ਖਾਮੀਆਂ ਨੂੰ ਲੁਕਾਉਣ ਦਾ ਯਤਨ ਕਰਦੀ। ਫੇਰ ਸਕੂਲ ਦੀ ਵਿਦਿਆਰਥਣ ਤੇ ਫੇਰ ਆਪਣੀ ਮੁੱਖ ਅਧਿਆਪਕਾ ਦੇ ਸਾਹਮਣੇ ਤੇ ਉਸ ਦੇ ਪੁੱਤਰ ਦੇ ਸਾਹਮਣੇ, ਇਹ ਤਾਂ ਜਿਵੇਂ ਅਸਲੋਂ ਹੀ ਅਸੰਭਵ ਸੀ ਉਸ ਦੇ ਭਾਣੇ। ਇਸ ਤੋਂ ਬਾਅਦ ਹੋਰ-ਹੋਰ ਗੱਲਾਂ ਸ਼ੁਰੂ ਹੋਈਆਂ ਤੇ ਸਭਨਾਂ ਵਿਚਾਲੇ ਕ੍ਰਿਸ਼ਨਾ ਨੇ ਨਿਝੱਕ ਹੋ ਕੇ ਆਪਣਾ ਫਰਜ਼ ਅਦਾ ਕੀਤਾ। ਕ੍ਰਿਸ਼ਨਾ! ਡੇਢ ਕੁ ਘੰਟੇ ਬਾਅਦ ਜਦ ਕ੍ਰਿਸ਼ਨਾ ਉੱਠ ਕੇ ਤੁਰਨ ਲੱਗੀ ਤਾਂ ਮਾਤਾ ਜੀ ਨੇ ਉਸ ਤੋਂ ਇੱਕ ਮੰਗ ਕੀਤੀ, "ਮੈਂ ਜਾਣਨੀ ਆਂ ਤੇਰਾ ਘਰ ਕਾਫ਼ੀ ਦੂਰ ਏ, ਪਰ ਬੜੀ ਖੁਸ਼ੀ ਹੋਵੇਗੀ ਜੇ ਕਦੇ ਕਦਾਈਂ ਤੂੰ ਮੇਰੇ ਕੋਲ ਦੋ ਘੜੀਆਂ ਲਈ ਆ ਜਾਇਆ ਕਰੇਂ। ਤੇਰੇ ਨਾਲ ਗੱਲਾਂ ਕਰਕੇ ਬੜੀ ਖੁਸ਼ੀ ਮਿਲਦੀ ਏ ਮੈਨੂੰ।" "ਮਾਤਾ ਜੀ," ਕ੍ਰਿਸ਼ਨਾ ਗਦਗਦ ਹੋ ਉੱਠੀ ਖੁਸ਼ੀ ਵਿੱਚ, "ਇਹ ਮੰਗ ਤਾਂ ਸਗੋਂ ਮੈਂ ਮੰਗਣ ਵਾਲੀ ਸਾਂ ਤੁਹਾਡੇ ਕੋਲੋਂ। ਪਤਾ ਨਹੀਂ ਕਿੰਨੀ ਵਾਰੀ ਇਹੋ ਸੋਚਦੀ ਰਹੀ ਸਾਂ, ਪਰ ਫਿਰ ਖ਼ਿਆਲ ਆਉਂਦਾ, ਕਿਸ ਤਰ੍ਹਾਂ ਆਖਾਂ ਏਡੀ ਵੱਡੀ ਗੱਲ। ਦਿਲਾਂ ਨੂੰ ਦਿਲਾਂ 'ਚੋਂ ਰਾਹ ਹੁੰਦੇ ਨੇ ਪੁੱਤਰੀ।" ਮਾਤਾ ਜੀ ਨੇ ਉਸ ਦੀ ਪਿੱਠ ਥਪਥਪਾਈ। "ਪਰਮਾਤਮਾ ਦਾ ਸ਼ੁਕਰ ਹੈ ਕਿ ਇੱਥੇ ਆ ਕੇ ਪਹਿਲੀ ਪਲਾਹੀਂ ਮੈਨੂੰ ਤੇਰੇ ਵਰਗੀ ਪਿਆਰੀ ਧੀ ਦਾ ਸਾਥ ਮਿਲ ਗਿਆ।" ਮਾਤਾ ਜੀ ਤੁਰਨ ਤੋਂ ਪਹਿਲਾਂ ਕ੍ਰਿਸ਼ਨਾ ਨੇ ਇੰਨਾ ਕੁ ਹੋਰ ਕਹਿ ਦਿੱਤਾ, "ਮੈਂ ਅਜੇ ਤੁਹਾਡੇ ਪਾਸੋਂ ਬੜਾ ਕੁਝ ਸਿੱਖਣਾ ਏ, ਏਸੇ ਕਰਕੇ ਦਿਲ ਕਰਦਾ ਏ ਤੁਹਾਡੇ ਕੋਲ ਹੀ ਹਰ ਵੇਲੇ ਬੈਠੀ ਰਹਾਂ।" "ਜਾ ਪ੍ਰਬੋਧ," ਮਾਂ ਨੇ ਪੁੱਤਰ ਨੂੰ ਆਦੇਸ਼ ਦਿੱਤਾ, "ਕ੍ਰਿਸ਼ਨਾ ਨੂੰ ਥੋੜ੍ਹੀ ਦੂਰ ਤੱਕ ਛੱਡ ਆ।" ਤੇ ਪ੍ਰਬੋਧ ਨੇ ਆਗਿਆ ਦਾ ਪਾਲਣ ਕੀਤਾ। "ਨਮਸਤੇ ਮਾਤਾ ਜੀ।" "ਨਮਸਤੇ ਪੁੱਤਰੀ।"